ਸਾਨੂੰ ਨਾ ਟਾਂਡਾ ਤੇ ਸਾਨੂੰ ਮਰਾਰਪੁਰ ਨਰਿਆਲਾ ਟਾਂਡੇ ਰੋਡ ਤੇ ਸਾਡੀ ਜ਼ਮੀਨ ਸੀਗੀ ਤੇ ਉੱਥੇ ਪਟਵਾਰੀ ਸਾਹਿਬ ਨੇ ਮਤਲਬ ਸਾਡੇ ਕੋਲ ਪੈਸੇ ਵੀ ਲੈ ਲਏ ਪਹਿਲਾਂ, ਤੇ ਉਸ ਤੋਂ ਬਾਅਦ ਉਹਨਾਂ ਨੇ ਨਾ ਕੀ ਕੀਤਾ ਵੀ ਮਤਲਬ ਫਾਈਲ ਜਮ੍ਹਾਂ ਕਰਾਤੀ ਪੂਰੀ, ਤਹਿਸੀਲਦਾਰ ਸਾਹਿਬ ਨੂੰ ਫਾਈਲ ਕਰਾਤੀ ਨਾਂ ਸਹੀ ਕਰਾਉਣ ਵਾਸਤੇ ਆਪਣੇ ਦਾਦੇ ਦਾ। ਉਹ ਦੁਬਾਰਾ ਆਪਾਂ ਸਾਲ ਬਾਅਦ ਜਦੋਂ ਫਰਦ ਕਢਾ ਕੇ ਦੇਖਿਆ ਤਾਂ ਫੇਰ ਵੀ ਨਹੀਂ ਚੜਿਆ ਜੀ। ਫਿਰ ਵੀ ਜਦੋਂ ਪ- ਦੂਜੇ ਪਟਵਾਰੀ ਸਾਹਿਬ ਆਏ, ਆਪਾਂ ਉਹਨਾਂ ਨੂੰ ਦਿੱਤੀ, ਉਹ ਕਹਿੰਦੇ ਵੀ ਜਿਹੜੇ ਪਹਿਲਾਂ ਪਟਵਾਰੀ ਸੀਗੇ ਉਹ ਆਪਣਾ ਬਦਲੀ ਹੋ ਗਈ, ਉਹਨਾਂ ਦੇ ਪੈਸੇ ਪੂਸੇ ਖਾ ਕੇ ਸਾਈਡ ਤੇ ਹੋ ਗਏ, ਸਾਡਾ ਫੇਰ ਉੱਧਰ ਉੱਧਰ ਕੰਮ ਪਿਆ ਸਰ।
ਤੁਸੀਂ ਦੇ ਦਿਓ ਲਿਖ
ਤੁਸੀਂ ਮੈਨੂੰ ਹੁਣੇ ਦੋ ਕਾਗਜ਼,
ਠੀਕ ਹੈ, ਠੀਕ ਹੈ, ਠੀਕ
ਕੇ।
ਤੁਸੀਂ ਹੁਣੇ ਮੈਨੂੰ ਕਾਗਜ਼ ਦਿਓ।
ਮੈਨੂੰ ਇਹੀ ਕੰਮ ਨਾ
ਜੀ ਸਰ,
ਠੀਕ ਹੈ।
ਕੈਂਪ ਆਫਿਸ 'ਚ ਹੋ ਜਾਣੇ ਚਾਹੀਦੇ
ਮੈਂ ਹੁਣੇ, ਜੀ ਜੀ ਸਰ, ਮੈਂ ਹੁਣੇ ਤੁਰੰਤ
ਹਾਂਜੀ ਹਾਂਜੀ, ਠੀਕ,
ਹੈ ਨਾ।
ਕਰਾ।
ਹਾਂਜੀ ਹਾਂਜੀ ਹਾਂਜੀ
ਹਰ ਰੋਜ਼ ਤਾਂ ਮੈਂ ਇੱਥੇ ਨਹੀਂ ਆਉਣਾ, ਪਰ ਘੱਟੋ ਘੱਟ ਇਹੀ ਸਮੱਸਿਆਵਾਂ ਬਲਾਚੌਰ ਦੀਆਂ ਹੋਣਗੀਆਂ, ਇਹੀ ਸਮੱਸਿਆਵਾਂ ਦਸੂਹੇ ਦੀਆਂ ਹੋਣਗੀਆਂ।
ਹਾਂਜੀ ਹਾਂਜੀ, ਠੀਕ ਠੀਕ ਹੈ ਸਰ, ਇੱਕ ਸਾਡੇ ਬੱਚੇ ਦਾ ਜ਼ਰੂਰ ਜੀ ਕਰਾ ਦਿਓ ਸਰ।
ਉਹ ਕੋਈ ਗੱਲ ਉਹ ਤੁਸੀਂ ਰਿਪੋਰਟਾਂ ਦਿਓ, ਉਹ ਤਾਂ ਅਸੀਂ ਉਹ ਤਾਂ ਅਸੀਂ ਉਹ ਸਾਡਾ ਫਰਜ਼ ਹੈ।
ਤੁਸੀਂ ਮੈਨੂੰ ਕਾਰਡ ਦਿਓ ਤੁਹਾਡਾ, ਪੀਜੀਆਈ ਦਾ ਕਾਰਡ।
ਠੀਕ ਹੈ, ਠੀਕ ਹੈ ਸਰ, ਠੀਕ ਹੈ, ਸ਼ੁਕਰੀਆ, thank you ਜੀ, ਓਕੇ।
ਮੈਂ ਹੈਗਾ ਸਮਾਜ ਸੇਵੀ ਜਸਪਾਲ ਸਿੰਘ। ਮਾਨ ਸਾਹਿਬ, ਮੈਂ ਗਰੀਬਾਂ ਦੇ ਅੱਠ ਦਸ ਮਕਾਨ ਬਣਾ ਚੁੱਕਾ ਤੇ ਦੋ ਮੁਕਤਰੀ ਮੈਨੇ ਵੀ ਦਿੱਤੀਆਂ।
ਹਾਂ ਹਾਂ ਹੂੰ ਹੂੰ ਨਾ ਨਾ ਕੋਈ ਤੁਸੀਂ ਤੁਸੀਂ
ਪਿੰਡਾਂ ਦੇ ਹਾਲਾਤ ਇੰਨੇ ਮਾੜੇ ਆ, ਬਹੁਤ ਹੀ ਤਰਸਯੋਗ ਆ। ਦੇਖੋ, ਸਾਡੀ ਸਾਡੀ ਇਹ ਤੁਹਾਡਾ ਜਿਹੜਾ ਰਾਜ ਆ, ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਆ, ਇਹ ਪਰਮਾਤਮਾ ਕਰੇ ਜਿੰਨਾ ਭਰੇਸੂ ਸੀ ਉਹ ਹੌਲੀ ਹੌਲੀ ਚੱਕਿਆ ਜਾਊਗਾ, ਉਹਨੂੰ ਟਾਈਮ ਲੱਗੂਗਾ।
ਉਹ ਤਾਂ ਵੱਡੇ ਚੱਕੇ ਜਾ।
ਮਾਨ ਸਾਹਿਬ, ਗੱਲ ਇਹ ਵੀ ਇੱਕ ਦਿਨ ਐਕਸੀਡੈਂਟ ਹੋ ਗਿਆ, ਮੈਂ ਖੜਾ ਰਿਹਾ, ਪੁਲਿਸ ਉੱਥੇ ਖੜੀ, ਕੋਈ ਐਂਬੂਲੈਂਸ ਨਹੀਂ ਆਈ। ਜਦੋਂ ਐਂਬੂਲੈਂਸ ਨਹੀਂ ਆਈ, ਮੈਂ ਇੱਕ ਹੱਥ ਕੀਤਾ, ਠੀਕ, ਡੈਡ ਬੋਡੀ ਆਪਣੇ ਬੰਦੇ ਚੱਕ ਕੇ ਲੈ ਕੇ ਗਈ, ਹਸਪਤਾਲ ਗਏ। ਹਸਪਤਾਲ ਤੇ ਉੱਥੇ ਇਲਾਜ ਦੀ ਥੋੜ੍ਹੀ ਜਿਹੀ ਕਮੀ ਬਹੁਤ ਸੀ, ਬਹੁਤ ਜ਼ਿਆਦਾ ਕਮੀ ਹੈ। ਮੈਂ ਚਾਹਨਾ ਮੈਂ ਆਪਣੀ ਜ਼ਿੰਦਗੀ ਦੀ ਜੋ ਮੇਰੀ ਕਮਾਈ ਆ, ਪੂੰਜੀ ਆ, ਉਹ ਮੈਂ ਤੁਹਾਡੀ ਸਰਕਾਰ ਵੇਲੇ ਮੈਂ ਖੁਦ ਡੋਨੇਟ ਕਰਨ ਨੂੰ।
ਨਹੀਂ, ਕੋਈ ਗੱਲ ਨਹੀਂ, ਤੁਹਾਡੇ ਵਰਗੇ ਲੋਕ ਜਦੋਂ ਆਉਣਗੇ ਚੰਗਾ ਹੋਊ।
ਐਕਚੁਅਲੀ ਹੁਣ ਇੱਕ ਇੱਕ ਇਹਨਾਂ ਦਿਨਾਂ 'ਚ ਮਾਨ ਸਾਹਿਬ, ਮੈਂ ਅਹ ਸਾਡੇ ਮੰਤਰੀ ਸਾਹਿਬ ਆ, ਬਹੁਤ ਹੀ ਸਤਿਕਾਰਯੋਗ ਆ, ਬਹੁਤ ਵਧੀਆ ਕੰਮ ਕਰ ਰਿਹਾ, ਮੇਅਰ ਸਾਹਿਬ ਆ, ਵਧੀਆ ਕੰਮ ਚੱਲ ਰਿਹਾ। ਇਹਨਾਂ ਨਾਲ ਮੈਂ ਗੱਲ ਕੀਤੀ ਆ, ਇੱਕ ਐਂਬੂਲੈਂਸ ਮੈਂ ਖੁਦ ਤੁਹਾਡੀ ਸਰਕਾਰ ਵਿੱਚ ਤੁਹਾਡੇ ਛੋਟੀ ਜਿਹੀ ਯੋਗਦਾਨ ਮੈਂ ਐਂਬੂਲੈਂਸ ਦੇ ਦੇ ਰਿਹਾ, ਹੁਣ ਦੇ ਰਿਹਾ ਜੀ ਦਸਾਂ ਦਿਨਾਂ ਦੀ।
ਬਹੁਤ ਅੱਛਾ। ਅੱਛਾ,
ਉਹ ਗੁਰੂ ਰਾਮਦਾਸ ਸਾਡੇ ਲੰਗਰ ਹਾਲ ਆ, ਬਹੁਤ ਵੱਡੀ ਸੰਸਥਾ ਸੇਵਾ ਆ, ਉਹ ਆਲ ਪੰਜਾਬ ਵਿੱਚ ਆਲ ਪੰਜਾਬ ਵਿੱਚ ਲੰਗਰ ਹਸਪਤਾਲਾਂ ਵਿੱਚ ਜਾ ਰਿਹਾ। ਉਹਨਾਂ ਦੇ ਗੁਰੂ ਰਾਮਦਾਸ ਸਭਾ ਨੂੰ ਉਹ ਲ- ਜਿਹੜੀ ਐਂਬੂਲੈਂਸ ਉਹ ਭੇਟ ਕਰਦੇ।
ਹੋਰ ਵੀ ਪਤਾ ਕੀ ਹੈ, ਦੇਖੋ ਮੈਨੂੰ ਹੁਣ ਦੇਖੋ, ਹਰ ਗੱਲ ਆਪਾਂ ਉਮੀਦ ਕਰਦੇ ਹਾਂ ਸਰਕਾਰਾਂ ਤੋਂ, ਸਰਕਾਰਾਂ ਦਾ ਫਰਜ਼ ਹੀ ਬਣਦਾ, ਪਰ ਨਾਲ ਜਦੋਂ ਪਰ ਨਾਲ ਜਦੋਂ ਤੁਹਾਡੇ ਵਰਗੇ ਲੋਕ ਮਿਲਦੇ ਆ ਨਾ, ਸਮਾਜ ਤੇ ਸਰਕਾਰ ਜਦੋਂ ਇਕੱਠੇ ਹੋ ਜਾਣਗੇ ਤਾਂ ਫਿਰ ਫਿਰ ਉਹਦੇ ਵਰਗੀ ਕੋਈ ਨਹੀਂ।
ਪਰ ਸਾਡਾ ਵੀ ਸਾਡਾ ਵੀ ਸਾਡਾ ਵੀ ਸਾਡੇ ਸਾਡੇ ਐਸਐਮਓ ਸਾਹਿਬ ਆ, ਉਹਨਾਂ ਨੂੰ ਮੇਰਾ ਨੰਬਰ ਦਿੱਤਾ ਹੈ, ਮੈਂ ਦਿੱਤਾ ਆ। ਕਿਸੇ ਦਾ ਪਲੇਟ ਪੈਂਦੀ ਹੁੰਦੀ ਆ ਜਾਂ ਕੋਈ ਵੀ ਐਨੀਵੇ ਉਹ ਕਾਲ ਕਰਦੇ ਆ, ਉਹਨਾਂ ਸੇਵਾ ਦੇ।
ਨਹੀਂ, ਬਹੁਤ ਵਧੀਆ।
ਪਰ ਤੁਹਾਡੀ ਸਰਕਾਰ ਤੇ ਜਨਤਾ ਬਹੁਤ ਖੁਸ਼ ਵਾ, ਅਸੀਂ ਖੁਸ਼ ਵਾ। ਅਸੀਂ ਚਾਹੁੰਦੇ ਆ ਇਹ ਜ਼ਿੰਦਗੀ ਤੁਹਾਡੀ ਸਰਕਾਰ ਵੇਲੇ ਸਾਡੀ ਲਿਖ ਚਲੇ।
ਪਰਮਾਤਮਾ ਦੀ ਕਿਰਪਾ, ਬਹੁਤ ਵਧੀਆ ਕੰਮ ਕਰ ਰਹੇ ਹੋ।
ਇਹ ਸਾਡੇ ਬਹੁਤ ਵਧੀਆ ਸਾਡੇ। ਹਾਂਜੀ, ਤੇ ਸਰ
ਚੰਗੇ ਕੋਈ ਕੋਈ ਕਿਸਮ ਦੀ ਦਿੱਕਤ ਜਿਵੇਂ ਤੁਸੀਂ ਦੱਸੀ ਹੈ ਐਂਬੂਲੈਂਸ ਵਾਲੀ, ਉਹ ਆਪਾਂ ਹੋਰ ਜ਼ਿਲ੍ਹਿਆਂ 'ਚ ਵੀ ਹੋਣੀ, ਉਹ ਵੀ ਕਰਾਂਗੇ।
ਇੱਕ ਹੋਰ ਹੈ ਜੀ, ਮੈਨੂੰ ਕਾਲ ਆਈ, ਗੁਰਦੁਆਰਾ ਸਾਹਿਬ ਆ ਗ੍ਰੰਥੀ, ਉਹਦੇ ਦੋ ਬੱਚੇ ਆ, ਦੋਨੋਂ ਡਾਇਲਸਿਸ ਤੇ ਆ।
ਅੱਛਾ,
ਠੀਕ ਹੈ ਜੀ। ਉਹਨੇ ਮੈਨੂੰ ਕਾਲ ਕੀਤੀ, ਜੋ ਮੇਰੀ ਸਭ ਜਿੰਨੀ ਮੇਰੀ ਹਿੰਮਤ ਕਿਸਮਤ ਦੀ ਹੈ, ਪਰ ਅੱਜ ਵੀ ਉਹ ਡਾਇਲਸਿਸ ਕਰਾਉਣ ਜਾਂਦੇ ਆ ਨਵਾਂ ਸ਼ਹਿਰ ਬਾਈ ਬੱਸ। ਜਦੋਂ ਡਾਇਲਸਿਸ ਕਰਾ ਕੇ ਆਉਂਦੇ ਆ, ਪਰ ਉਹਨਾਂ ਤੋਂ ਚੱਲਣਾ ਫਿਰ ਔਖਾ ਹੋ ਜਾਂਦਾ।
ਔਖਾ ਹੀ ਹੈ।
ਇਸ ਕਰਕੇ ਮੈਂ ਇਹ ਚਾਹਨਾ, ਮੈਂ ਅ, ਅਸੀਂ ਸਰਕਾਰ ਦਾ ਸਹਿਯੋਗ ਦੇਣ ਵਾਲੇ ਹੈਗੇ ਆ, ਪਰ ਪਾਲਿਸੀ ਵਧੀਆ ਜਿੱਦਾਂ ਮੈਂ ਹੁਣ ਸਾਡੀ
ਨਹੀਂ, ਇੱਕ ਮਿੰਟ, ਛੱਬੀ ਜਨਵਰੀ ਤੱਕ ਅਸੀਂ ਟਾਈਮ ਲਿਮਿਟ ਦਿੱਤੀ ਹੈ। ਹਰੇਕ ਜ਼ਿਲ੍ਹਾ ਤੇ ਤਹਿਸੀਲ ਹਸਪਤਾਲ ਦੇ ਵਿੱਚ x ray machine, dialysis machine ਤੇ ਜਿੱਥੇ ਲੋੜ ਦੀ ਹੈ ਐਮ ਆਰ ਆਈ ਮਸ਼ੀਨ ਵੀ ਹੋਊਗੀ। ਇਕਵਿਪਮੈਂਟ ਹੌਲੀ ਹੌਲੀ, ਕਿਉਂਕਿ ਪਹਿਲਾਂ ਤਾਂ ਖੰਡਰ ਬਣ ਗਏ ਸੀ, ਹਜੇ ਧਿਆਨ ਨਹੀਂ ਦਿੱਤਾ ਗਿਆ। ਦੇਖੋ ਤਹਿਸੀਲ ਹੁਣ ਆਪਾਂ ਨਵੀਂ ਬਣਾ ਰਹੇ ਹਾਂ, ਮਤਲਬ ਜਦੋਂ ਨਵੇਂ ਸਕੂਲ ਬਣਾਵਾਂਗੇ ਟੀਚਰ ਚਾਹੀਦੇ ਨੇ, ਨਵੇਂ ਹਸਪਤਾਲ ਬਣਾਵਾਂਗੇ ਡਾਕਟਰ ਚਾਹੀਦੇ ਨੇ, ਡਾਕਟਰ ਜਦੋਂ ਆਉਣਗੇ ਤਾਂ ਉਹਨਾਂ ਨੂੰ ਜਿਹੜੀਆਂ ਮਸ਼ੀਨਾਂ ਚਾਹੀਦੀਆਂ।
ਮਨ
ਸੋ ਇਸ ਕਰਕੇ ਵਧੀਆ ਗੱਲ, ਚੰਗਾ ਲੱਗਿਆ ਤੁਸੀਂ ਆ ਰਹੇ ਹੋ।
ਅਸੀਂ ਤੁਹਾਡਾ ਧੰਨਵਾਦ ਕਰਦੇ। ਕੱਲ੍ਹ ਉਦਘਾਟਨ ਕਰਕੇ ਮੰਤਰੀ ਸਾਹਿਬ ਇੱਥੇ, ਅੱਜ ਸਰੀਆ ਸਟਾ ਕੇ ਅੱਜ
ਸਰ, ਸੀਟੀ ਸਕੈਨ ਚੋਰੀ ਹੋ ਗਿਆ ਸੀ, ਤੁਹਾਡੀ ਕਿਰਪਾ ਨਾਲ ਲੱਗਾ। ਸੀਟੀ ਸਕੈਨ ਚੋਰੀ ਕਰਾਤਾ ਵੀ ਸਰਕਾਰ ਲੱਗਾ ਚੋਰੀ ਕਰਾ।
ਅੱਜ ਅੱਜ ਸਰ ਅੱਜ ਅੱਜ ਸਰੀਆ ਸੈੱਟ ਤਾਂ ਕੱਲ ਨੂੰ ਬਿਲਡਿੰਗ ਬਣ ਰਹੀ ਆ, ਜਦ ਕਿ ਜਦ ਕਿ ਜਦ ਕਿ ਜਦ ਕਿ
ਸੀਟੀ ਸਕੈਨ ਦੀਆਂ ਮਸ਼ੀਨਾਂ ਵੀ ਚੋਰੀ।
ਜਿੰਦਾਬਾਦ।
ਜਦ ਕਿ ਸਰ ਨੀਂਹ ਪੱਥਰ ਰਹਿ ਜਾਂਦੇ ਸੀ, ਨੀਂਹ ਪੱਥਰ ਰਹਿ ਜਾਂਦੇ, ਕੰਮ ਨਾ ਸੁਣਦੇ। ਅੱਜ ਕੱਲ ਜਦ ਉਦਘਾਟਨ ਗਏ, ਅੱਜ ਸਰੀਆ ਸੈੱਟ ਆਈ।
ਨਹੀਂ ਨਹੀਂ
ਅਸੀਂ ਇਸ ਕਰਕੇ ਕਹਿੰਦੇ ਵੀ ਜੋ ਅਸੀਂ ਅਸੀਂ ਤੁਹਾਡੇ ਨਾਲ ਆ ਜੀ, ਅਸੀਂ ਆਪਣੀ ਪੂੰਜੀ ਵੀ ਤੁਹਾਡੇ ਨਿਛਾਵਰ ਕਰਨ ਵਾਲੇ ਆ।
ਨਾ ਨਾ ਨਾ, ਜੋ ਜਿਵੇਂ ਸਾਰੇ ਨਹੀਂ ਨਹੀਂ, ਕੋਈ ਪਰਮਾਤਮਾ ਉਹ ਪੂੰਜੀਆਂ ਮੁੱਕਣ ਨਹੀਂ ਦਿੰਦਾ ਜਿਹੜੀਆਂ ਸੇਵਾ ਚ ਲਾਈਆਂ ਹੋਣ।
ਇੱਕ ਫੋਟੋ ਲੈਣੀ ਜੀ,
ਫੋਟੋ ਕਰ, ਫੋਟੋ ਕਰ।
ਇੱਕ ਮਿੰਟ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ, ਫੋਟੋ ਕਰਾ ਲੈਣ ਪਹਿਲਾਂ, ਉੱਧਰ ਕਰਾ ਲੈ ਫੋਟੋ, ਇੱਕ ਮਿੰਟ ਵੇਟ ਕਰ, ਇੱਕ ਫੋਟੋ ਕਰਾ ਲੈਣ
ਆ ਜਾ ਇੱਥੇ ਕਰਾਣੀ ਆ।
ਸਾਨੂੰ ਤਾਂ ਇਹੋ ਜਿਹੇ ਮੰਤਰੀ ਨੇਤਾ ਚਾਹੀਦੇ ਜਿਹੜੇ ਦੇਸ਼ ਨੂੰ ਵਧੀਆ ਲੀਹੇ ਤੇ ਚਲਾਉਣ ਵਾਲੇ ਹੋਣ।
ਭਾਈ ਮੈਂ ਗੇਰ ਪੁਆਇੰਟ ਬੜਾ ਗੈਪ ਦੇ ਅਗਲੇ ਪਾਸੇ ਆਣਾ।
ਕੀ ਹਾਲ? ਬਾਹਰ ਜਾ ਕੇ ਗੱਲ ਕਰ। ਅੱਛਾ ਅੱਛਾ ਅੱਛਾ, ਠੀਕ ਹੋ
ਸਤਿ ਸ਼੍ਰੀ ਅਕਾਲ ਜੀ, ਮੈਂ ਸਿਆਟਲ ਤੋਂ ਵਾਸਦੇਵ ਸਿੰਘ ਪਰਹਾਰ, ਸਾਹਿਤ ਸਭਾ ਦੇ ਪ੍ਰਧਾਨ।
ਜੀ? ਜੀ ਬੈਠ ਜੀ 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 ਜੀ, ਹਾਂ ਜੀ ਹਾਂ ਜੀ, ਮੈਂ ਸਮਝ ਗਿਆ।
ਮੈਂ ਹੌਲੀ ਹੌਲੀ ਮਿਲੇ ਸੀਗੇ।
ਠੀਕ ਠਾਕ ਹੋ?
यही यही
यहाँ कर
ਆ ਗਿਆ ਆ ਗਿਆ
ਆ ਜਾਓ ਆ ਜਾਓ, ਇੱਕ ਮਿੰਟ, ਹੁਣ ਗੱਲ ਕਰ।
ਬਸ ਬਸ ਬਸ
ਆ ਜਾਓ ਯਾਰ, ਆ ਜਾਓ, ਆ ਜਾਓ, ਕੋਈ ਨਹੀਂ, ਪਹਿਲਾਂ ਤੁਹਾਨੂੰ ਵਿਹਲੇ ਕਰ।
ਨਹੀਂ ਸਰ, ਆਰਾਮ ਨਾਲ ਯਾਰ,
ਇੱਕ ਸਾਈਡ ਤੇ ਆਰਾਮ ਨਾਲ ਕਰ ਦੋ ਨਾ,
ਖੜ ਜਾਓ ਆਰਾਮ ਨਾਲ।
ਆਰਾਮ ਆਰਾਮ, ਇੱਧਰ ਆ ਜਾਓ,
ਜੋ ਸਾਰੇ ਦੇਖੋ,
ਆ ਜਾਓ ਆ ਜਾਓ,
ਛੱਡ ਦੋ ਸਰ, ਮੈਂ ਲੈ ਮਤਲਬ ਕਿ
ਬਾਈਟ
ਆਰਾਮ ਨਾਲ, ਆਰਾਮ
ਆਰਾਮ ਨਾਲ, ਪਿਆਰ ਨਾਲ, ਪਿਆਰ ਨਾਲ।
ਨਾਲ,
ਕੋਈ ਨਹੀਂ ਮੈਮ।
ਆਰਾਮ ਨਾਲ।
ਉਹ ਭਰਾਵਾ ਇਹਨੇ ਕਿਵੇਂ ਕਰੂ ਅੱਗੇ ਮੈਨੂੰ ਆਲਾ ਫੜ ਲਾ ਫਿਰ।
ਥੋੜਾ ਹੁਸ਼ਿਆਰਪੁਰ ਪਹੁੰਚੇ ਹੋ, ਕੀ ਕੁਛ ਇੱਥੇ?
ਦੇਖਣ ਨੂੰ ਮਿਲਿਆ ਤਹਿਸੀਲ ਕੰਪਲੈਕਸ।
ਭਾਜੀ, ਅੱਗੇ ਖੜਨਾ, ਮੋਬਾਈਲ ਉੱਤੇ ਰੱਖਿਓ।
ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੀ ਜਿਹੜੀ ਤਹਿਸੀਲ ਹੈ, ਉੱਥੇ ਮੈਂ ਆਇਆ। ਮੈਂ ਕਿਤੇ ਅੱਗੇ ਜਾਣਾ ਸੀ, ਪਰ ਪਿਛਲੇ ਕਈ ਦਿਨਾਂ ਤੋਂ ਤਾਂ ਲਗਾਤਾਰ ਚੱਲ ਰਿਹਾ, ਪਰ ਮੇਰੇ ਮਾਈਂਡ 'ਚ ਪਹਿਲਾਂ ਹੀ ਇਹ ਵਿਚਾਰ ਹੈਗਾ ਕਿ ਜਿਹਨੂੰ ਜਿਹਨੂੰ ਜ਼ਿੰਮੇਵਾਰੀ ਮਿਲੇ ਸਮਾਜ ਦੀ ਸੇਵਾ ਕਰਨ ਦੀ, ਜੇ ਉਹਦੇ ਕੋਲ ਕੋਈ ਪਾਵਰ ਲੋਕਾਂ ਨੇ ਦਿੱਤੀ ਹੈ ਕੋਈ ਫੈਸਲੇ ਲੈਣ ਦੀ, ਤਾਂ ਉਹ ਇਹ ਚੈੱਕ ਜ਼ਰੂਰ ਕਰੇ ਕਿ ਉਹ ਫੈਸਲੇ ਲਾਗੂ ਹੋ ਰਹੇ ਨੇ, ਜਨਤਾ ਤੱਕ ਉਹਨਾਂ ਸਕੀਮਾਂ ਦਾ ਲਾਭ ਪਹੁੰਚ ਰਿਹਾ, ਕਿਤੇ ਰਾਹ 'ਚ ਤਾਂ ਨਹੀਂ ਰੁਕ ਰਹੀਆਂ, ਕੋਈ ਅੜਚਣਾਂ ਤਾਂ ਨਹੀਂ ਪੈਦਾ ਹੋ ਰਹੀਆਂ। ਸੋ ਕੱਲ੍ਹ ਮੈਂ ਦੋ ਸਕੂਲਾਂ 'ਚ ਗਿਆ ਸੀ, ਬੜਾ ਅੱਛਾ ਲੱਗਿਆ ਕਿ ਸਕੂਲਾਂ ਦੇ, ਸਰਕਾਰੀ ਸਕੂਲਾਂ ਦੇ ਬੱਚੇ ਕੌਨਫੀਡੈਂਸ ਦੇ ਵਿੱਚ ਆਏ ਹੋਏ ਨੇ, ਉਹਨਾਂ ਦਾ ਹੌਸਲੇ ਜਿਹੜੇ ਨੇ ਉਹ ਬਹੁਤ ਬੁਲੰਦ ਨੇ, ਕੁਛ ਬਣਨ ਲਈ ਜ਼ਿੰਦਗੀ 'ਚ ਕੁਛ ਕਰਨਾ। ਸੋ ਅੱਜ ਮੈਂ ਤਹਿਸੀਲ ਕੰਪਲੈਕਸ 'ਚ ਆਇਆ, ਬਹੁਤ ਲੋਕ ਮਿਲੇ, ਮਾਵਾਂ ਵੀ ਮਿਲੀਆਂ, ਬਜ਼ੁਰਗ ਵੀ ਮਿਲੇ, ਮੁਲਾਜ਼ਮ ਵੀ ਇੱਥੋਂ ਦੇ ਮਿਲੇ। ਮੈਂ ਕਮੀਆਂ ਪੁੱਛ ਨਹੀਂ ਆਇਆ, ਮੈਂ ਇਹ ਚੈੱਕ ਨਹੀਂ ਕਰਨ ਆਇਆ ਕਿ ਸਾਰਾ ਕੁਝ ਸਹੀ ਚੱਲੀ ਜਾਂਦਾ, ਜਾਂ ਮੈਂ ਪਹਿਲਾਂ ਦੱਸਿਆ ਹੋਵੇ। ਜੇ ਪਹਿਲਾਂ ਦੱਸਿਆ ਹੋਵਾਂਗੇ ਤਾਂ ਫਿਰ ਉਹ ਜਿਹੜੇ ਸਾਰਾ ਕੁਝ ਸੈੱਟ ਕਰ ਲੈਣਗੇ ਵੀ ਅੱਜ ਮੁੱਖ ਮੰਤਰੀ ਨੇ ਆਉਣਾ, ਉਹ ਦੇਖ ਲੈਣਗੇ, ਜਾਂ ਫਿਰ ਲੋਕਾਂ ਨੂੰ ਵੀ ਉਹ ਕਰ ਸਕਦੇ ਵੀ ਜੇ ਤੈਨੂੰ ਪੁੱਛ ਲਿਆ ਕੁਛ, ਤੈਨੂੰ ਤੂੰ ਐਂ ਕਹਿ ਦੀ ਕਿ ਕਮਾਲ ਹੋਈ ਜਾਂਦੀ ਹੈ ਬਹੁਤ। ਇੱਦਾਂ ਦਾ ਅਸੀਂ ਨਹੀਂ ਉਹ ਕਰਦੇ। ਮੈਂ ਲੋਕਾਂ 'ਚੋਂ ਆਇਆ, ਮੈਂ ਲੋਕਾਂ 'ਚ ਹੀ ਰਹਿਣਾ। ਸੋ ਲੋਕਾਂ ਨੇ ਦੱਸਿਆ ਕਿਸੇ ਦੀ ਕੋਈ ਪਟਵਾਰੀ ਨਾਲ ਸੰਬੰਧਿਤ ਸਮੱਸਿਆ, ਕਿਤੇ ਕੋਈ ਪਿੰਡ ਦੇ ਵਿੱਚ ਸੀਵਰੇਜ ਨਾਲ ਕਨੈਕਟ ਨਹੀਂ ਹੋਇਆ ਘਰ ਕੋਈ, ਕੋਈ ਇੱਕ ਸਮਾਜ ਸੇਵੀ ਮਿਲੇ, ਉਹ ਕਹਿੰਦੇ ਵੀ ਅਸੀਂ ਐਂਬੂਲੈਂਸ ਡੋਨੇਟ ਕਰਨੀ ਹੈ ਤੁਹਾਨੂੰ ਤੇ ਅਸੀਂ ਕੰਮ ਕਰਦੇ ਹਾਂ। ਸੋ ਇਹੀ ਸਾਡਾ ਫਰਜ਼ ਬਣਦਾ। ਬਤੌਰ ਮੁੱਖ ਮੰਤਰੀ ਮੈਂ ਇਹ ਸਿਲਸਿਲਾ ਜਿਹੜਾ ਉਹ ਜਾਰੀ ਰੱਖੂੰਗਾ। ਮੈਨੂੰ ਵੀ ਬਹੁਤ ਸਕੂਨ ਮਿਲਦਾ ਜਦੋਂ ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲ ਕੇ ਘਰੇ ਜਾਂਦਾ, ਤੇ ਤੁਸੀਂ ਟੀਵੀ ਰਾਹੀਂ ਦਿਖਾਉਂਦੇ ਹੋ ਤਾਂ ਪਤਾ, ਕਿਉਂਕਿ ਮੈਂ ਤਾਂ ਚਲਾ ਜਾਊਂਗਾ, ਤੁਸੀਂ ਬਾਅਦ 'ਚ ਇਹਨਾਂ ਨਾਲ ਫੇਰ ਗੱਲ ਕਰੋਗੇ, ਸ਼ਾਇਦ ਮੇਰੇ ਹੁੰਦੇ ਉਹਨਾਂ ਨਾਲ ਬੋਲ ਸਕਣ ਜਿੰਨਾ ਤੁਹਾਡੇ ਨਾਲ ਬੋਲ ਬੋਲਦੇ ਨੇ। ਮੈਨੂੰ ਬਹੁਤ ਕੁਝ ਤੁਹਾਡੇ ਜਿਹੜੇ ਟੀਵੀ ਦੇ ਬਾਈਟਸ ਨੇ ਬਾਅਦ ਦੇ ਵਿੱਚ ਜਿਹੜੀਆਂ, ਉਹਨਾਂ ਚੋਂ ਵੀ ਸਿੱਖਣ ਨੂੰ ਮਿਲਦਾ। ਸੋ ਇਹ ਮੇਰਾ ਫਰਜ਼ ਬਣਦਾ। ਤੁਹਾਨੂੰ ਵੀ ਚੌਥਾ ਖੰਭਾ ਕਿਹਾ ਜਾਂਦਾ ਲੋਕਤੰਤਰ ਦਾ, ਤੁਹਾਡਾ ਵੀ। ਆਪਾਂ ਜੇ ਹਰ ਰੋਜ਼ ਮਿਲ ਕੇ ਆਪਾਂ ਇਸ ਤਰ੍ਹਾਂ ਦੀਆਂ ਕਮੀਆਂ ਜਾਂ ਪੁਰਾਣੀਆਂ ਜੋ ਸਿਸਟਮ 'ਚ ਅਧੂਰੀਆਂ ਜਿਹੜੀਆਂ ਕਮੀਆਂ ਨੇ ਜਿਹੜੀਆਂ, ਉਹਨਾਂ ਨੂੰ ਕਮੀਆਂ ਨੂੰ ਦੂਰ ਕਰਕੇ ਆਪਾਂ ਪੂਰਾ ਕਰੀਏ।
ਤੁਸੀਂ ਕਮੀਆਂ ਦਾ ਜ਼ਿਕਰ ਕੀਤਾ ਸਰ, ਕੱਲ ਸਕੂਲ ਵਿਜ਼ਿਟ ਕੀਤੀ, ਇੱਕ ਸਵਾਲ ਉੱਥੇ ਪੜਿਆ ਕਿ ਗਰੀਬੀ ਕਿਹਨੂੰ ਕਹਿੰਦੇ ਆ। ਸਿਲੇਬਸ ਲੱਗਦਾ ਬਦਲਣ ਦੀ ਜ਼ਰੂਰਤ ਹੈ, ਅਪਡੇਟ ਕਰਨ ਦੀ ਜ਼ਰੂਰਤ ਹੈ?
ਦੇਖੋ, ਮਤਲਬ ਜੇ ਅੱਜ ਦੇ ਜ਼ਮਾਨੇ 'ਚ ਵੀ ਅਸੀਂ ਇਹ ਪੜ੍ਹਾਈ ਜਾਂਦੇ ਹਾਂ ਕਿ ਗਰੀਬੀ ਕੀ ਹੁੰਦੀ ਹੈ, ਵਿਆਖਿਆ ਕਰੋ, ਮਤਲਬ ਇਹ ਸ਼ਾਇਦ ਪ੍ਰਾਈਵੇਟ ਸਕੂਲਾਂ 'ਚ ਤਾਂ ਨਹੀਂ ਹੋਣਾ ਇਹ ਇਹ ਸਵਾਲ। ਸਾਨੂੰ ਬਸ ਗਰੀਬੀਆਂ ਹੀ ਸਿਖਾਈ ਜਾਂਦੇ ਆ ਸਾਰੀ ਉਮਰ ਕਿ ਗਰੀਬ ਰਹਿਣਾ ਤੁਸੀਂ, ਰੋਟੀ ਕੱਪੜਾ ਮਕਾਨ ਜਿਹਦੇ ਕੋਲੇ ਨਾ ਹੋਵੇ ਉਹਨੂੰ ਗਰੀਬ ਕਿਹਾ ਜਾਂਦਾ ਹੈ। ਇਹਦੇ ਨੰਬਰ ਮਿਲਦੇ ਆ ਫਿਰ ਕਿ ਹਾਂ ਵੈਰੀ ਗੁੱਡ, ਤੁਸੀਂ ਗਰੀਬੀ ਨੂੰ ਬਹੁਤ ਵਧੀਆ ਤਰੀਕੇ ਨਾਲ ਵਿਆਖਿਆ ਕੀਤੀ ਹੈ, ਤੁਹਾਨੂੰ ਦਸ ਤੋਂ ਦਸ ਮਿਲਦੇ ਆ। ਸਾਨੂੰ ਅੱਜ ਚੰਦ ਤੇ ਅਸੀਂ ਪਹੁੰਚ ਚੁੱਕੇ ਹਾਂ। ਸਾਨੂੰ ਸਾਡੇ ਜਿਹੜੀ ਪੜ੍ਹਾਈ ਹੈ ਉਹ ਐਡਵਾਂਸ ਸਟੇਜ ਤੇ ਹੋਣੀ ਚਾਹੀਦੀ ਹੈ, ਨਾ ਕਿ ਇਹੀ ਪੁੱਛੀ ਜਾਈਏ ਗਰੀਬੀ ਕੀ ਹੁੰਦੀ ਹੈ, ਕਿਹੜੇ ਨੇ ਕਦੋਂ ਲੁੱਟਿਆ ਸਾਨੂੰ, ਕਿਹੜਾ ਬਾਦਸ਼ਾਹ ਕਦੋਂ ਲੁੱਟ ਕੇ ਲੈ ਗਿਆ। ਸਾਨੂੰ ਆਤਮ ਨਿਰਭਰ ਤੇ ਸਾਨੂੰ ਪੰਜਾਬ ਤਾਂ ਖਾਸ ਤੌਰ ਤੇ ਇੱਕ ਐਸੀ ਸਟੇਟ ਹੈ ਜਿਹੜੀ ਹਮੇਸ਼ਾ ਲੀਡ ਕਰਦੀ ਹੈ। ਪੰਜਾਬ ਰਾਜ ਜਿਹੜਾ ਲੀਡ ਕਰਦਾ ਹਰ ਇਨਕਲਾਬ 'ਚ, ਭਾਵੇਂ ਹਰਾ ਇਨਕਲਾਬ ਹੈ, ਭਾਵੇਂ ਆਜ਼ਾਦੀ ਦੀ ਲੜਾਈ ਸੀ, ਤਾਂ ਜਦੋਂ ਵੀ ਕਿਤੇ ਪੰਜਾਬ ਦੀ ਲੋੜ ਪੈਂਦੀ ਹੈ ਦੇਸ਼ ਨੂੰ ਤਾਂ ਪੰਜਾਬ ਜਿਹੜਾ ਦੇਸ਼ ਵਾਸਤੇ ਖੜਦਾ। ਸੋ ਅੱਜ ਵੀ ਹੁਣ ਕਚਹਿਰੀਆਂ 'ਚ ਆਏ ਹਾਂ, ਹਜੇ ਵੀ ਉਹੀ ਹਜੇ ਖੜ੍ਹੇ ਹਾਂ ਉੱਥੇ ਹੀ ਫਰਦਾਂ ਤੇ, ਉੱਥੇ ਹੀ ਹਜੇ ਇੰਤਕਾਲਾਂ ਤੇ, ਉੱਥੇ ਹੀ ਜਿਹੜੇ ਮੁਸ਼ਤਰਕੇ ਦੀਆਂ ਤਕਸੀਮਾਂ ਤੇ ਖੜ੍ਹੇ ਹਾਂ ਹਜੇ ਵੀ। ਸੋ ਹੋਊਗਾ ਸੁਧਾਰ, ਹੋਊਗਾ, ਪਰ ਥੋੜ੍ਹਾ ਟਾਈਮ ਲੱਗ।
ਲਗਾਤਾਰ ਲਗਾਤਾਰ ਰੇਡ ਕਰ ਰਹੇ ਹੋ, ਕੱਲ ਵੀ ਸਕੂਲਾਂ ਦੇ ਵਿੱਚ ਸੀ,
ਨਹੀਂ, ਰੇਡ ਰੇਡ ਲਗਾਤਾਰ ਲੋਕਾਂ 'ਚ ਜਾ ਰਹੇ ਹੋ, ਇਹ ਕਹਿ ਲਓ, ਹਾਂ ਇਹ ਕਹਿ ਲਓ ਚੈਕਿੰਗ।
ਚੈਕਿੰਗ ਕਰ ਰਹੇ ਆ।
ਸਰ, ਜਿੱਦਾਂ ਕੱਲ ਬੱਸਾਂ ਦਿੱਤੀ ਆ, ਉੱਥੇ ਤੁਸੀਂ ਸਕੂਲ ਦੇ ਬੱਚਿਆਂ ਨੂੰ,
ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹ ਜਾਰੀ ਰਹਿਣਗੀਆਂ ਜੀ।
ਹਾਂਜੀ,
ਹੁਸ਼ਿਆਰਪੁਰ ਦੇ ਵਿੱਚ ਵੀ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਕੁਝ ਬੱਸਾਂ ਦੇ ਕੇ ਗਏ ਜੀ।
ਨਹੀਂ ਸਾਰੇ ਸਰਕਾਰੀ, ਸਾਰੇ ਜਿੰਨੇ ਵੀ ਸਰਕਾਰੀ ਸਕੂਲ ਨੇ, ਖਾਸ ਤੌਰ ਤੇ ਐਸੇ ਸਕੂਲ ਜਿੱਥੇ ਆਲੇ ਦੁਆਲੇ ਦੇ ਪਿੰਡਾਂ ਤੋਂ ਬੱਚੇ ਆਉਂਦੇ ਨੇ, ਖਾਸ ਤੌਰ ਤੇ ਕੁੜੀਆਂ ਆਉਂਦੀਆਂ ਨੇ। ਬਹੁਤ ਸਾਰਾ ਸਾਨੂੰ ਇਹ ਪਤਾ ਲੱਗਿਆ ਕਿ ਜਿਹੜੇ ਕੁੜੀਆਂ ਦੇ ਮਾਪੇ ਨੇ, ਧੀਆਂ ਦੇ, ਸਾਡੀਆਂ ਦੇ, ਬੱਚਿਆਂ ਦੇ, ਉਹ ਇਸ ਗੱਲੋਂ ਮਤਲਬ ਆਪ ਕਈ ਵਾਰੀ ਇੰਟੈਲੀਜੈਂਟ ਬੱਚਿਆਂ ਨੂੰ ਹਟਾ ਲੈਂਦੇ ਨੇ ਪੜ੍ਹਨੋਂ ਕਿ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ, ਕਿਉਂਕਿ ਜਾਣ ਦਾ ਸਾਧਨ ਨਹੀਂ, ਕੋਈ ਟਰਾਲੀਆਂ ਪਿੱਛੇ ਲਟਕ ਕੇ ਜਾਂਦੀਆਂ, ਕੋਈ ਬੱਸਾਂ ਪਿੱਛੇ। ਸੋ ਅਸੀਂ ਪ੍ਰਾਈਵੇਟ ਸਕੂਲਾਂ ਸਰਕਾਰੀ ਦੇ ਵਿੱਚ ਵੀ ਬੱਸਾਂ ਦੇਵਾਂਗੇ ਔਰ ਪ੍ਰਿੰਸੀਪਲ ਡਿਸਾਈਡ ਕਰਨਗੇ ਕਿੰਨੀਆਂ ਬੱਸਾਂ ਚਾਹੀਦੀਆਂ ਤੇ ਕਿੰਨੇ ਬੱਚੇ ਬਾਹਰਲੇ ਪਿੰਡਾਂ ਤੋਂ ਆਉਂਦੇ ਨੇ, ਤੁਰੰਤ ਆ ਕੇ ਸਿੱਧੀ
ਜਿੰਦਰ
मान साहब, स्ट्रक्चर को
ਬੱਸਾਂ।
ਸ਼ੇਖਾਵਤ ਵੱਲੋਂ
पंजाब के स्ट्रक्चर को सही करने की बात कर रहे हैं, सबसे ज्यादा इंपॉर्टेंट होता है फंड। केंद्र लगातार पंजाब के फंड को रोके जा रहा है। अभी अठारह सौ सैंतीस करोड़ जो आप लोगों को लोन लेना था डेवलपमेंट के लिए,
ਪੰਜਾਬੀ
हाँ
उसको रोका। उससे पहले हमने देखा आर डी एस के पैसे रुके, उससे पहले बाकी एन एच एम के पैसे रुके।
देखिए, केंद्र ये गलतफहमी में है कि पंजाब के पैसे रोककर वो पंजाब की तरक्की रोक देगा। पंजाबी जो है ना, ये तो पूरे देश का पेट पालने वाले हैं। पंजाब जो है वो आत्मनिर्भर है। पूरी दुनिया में आपको पंजाबी मिल जाएंगे जो ये कहने के लिए अगर एक एक भी आवाज़ लगा दी जाए ना दिल से कि पंजाब में स्कूल अच्छे बनाने हैं, आइए हेल्प करें, पंजाब में अस्पताल अच्छे बनाने हैं, इतना पैसा आ जाएगा कि आ, मतलब आ, आप आपसे गिने नहीं जाएंगे। क्योंकि पंजाबी जो है वेल ऑफ है पूरी दुनिया में। यहाँ भी मुझे मिले हैं लोग, अमेरिका से आए हुए हैं, कोई कोई कनाडा रहते हैं। तो लेकिन हक जो है पंजाब का वो मिलना चाहिए, आर डी एफ का पैसा मिलना चाहिए, एन एच एम का पैसा, जितनी भी स्कीमों का पैसा रोका हुआ है मिलना चाहिए। अदरवाइज कोई बात नहीं है, हक का पैसा लेने के लिए भी पंजाबी हक अपना लेना जानते हैं, तो हम देश को, पूरे देश को पालते हैं, तो हम भूखे थोड़ी मरेंगे। तो सरकार हमारी ऐसी है जो ना किसी माफिया को पालती है, ना किसी ए, कोई ऐसा ए, हमने कोई ग्रुप बना रखा है कि जिसको हम फेवर करें, ना ही अपने ए, किसी के परिवार को पाला जा रहा है।
ਐਸ ਵਾਈ ਐਲ ਨੂੰ ਲੈ ਕੇ
तो फर्क यही है कि पंजाब जो है मेरे लिए वो एक परिवार है और मैं हर रोज़ अपने परिवार की मुश्किलें, अपने परिवार की दुश्वारियाँ सुनने के लिए आता हूँ। कभी कल कहीं कहीं और था, कल कहीं और जाऊँगा। तो इसमें
ਸਰ, ਐਸਵਾਈਐਲ ਨੂੰ ਲੈ ਕੇ ਗਜਿੰਦਰ ਸ਼ੇਖਾਵਤ ਦੇ ਵੱਲੋਂ ਅਠਾਈ ਤਰੀਕ ਨੂੰ ਮੀਟਿੰਗ ਬੁਲਾਈ ਗਈ ਹੈ, ਕਹਿੰਦੇ ਮਿਲ ਕੇ ਦੋਨਾਂ ਸਟੇਟਾਂ ਨੂੰ ਹੱਲ ਕੱਢਣਾ ਪਏਗਾ।
ਹਾਂਜੀ, ਪਹਿਲਾਂ ਵੀ ਮਿਲੇ ਹਾਂ, ਮੈਂ ਜਾਊਂਗਾ ਜੀ ਅਠਾਈ ਤਰੀਕ ਨੂੰ ਤੇ ਮਿਲਾਂਗੇ, ਬੈਠਾਂਗੇ ਤੇ ਦੱਸਾਂਗੇ ਹਾਲਾਤ ਪੰਜਾਬ ਦੇ। ਔਰ ਦੱਸ ਦੇਖੋ, ਇਹ ਤਾਂ ਉੱਥੇ ਜਾ ਕੇ ਨਾਲ ਮੇਰੇ ਮੇਰੇ ਸੈਕਟਰੀ ਜਾਣਗੇ, ਅਫਸਰ ਜਾਣਗੇ।
ਸਟੈਂਡ ਕੀ ਹੈ ਜੀ ਪੰਜਾਬ ਦਾ?
ਮੈਂ ਪਹਿਲਾਂ ਵੀ ਮਿਲ ਚੁੱਕਿਆ ਤੇ ਹੁਣ ਜੇ ਕੋਈ ਉਹਨਾਂ ਕੋਲੇ ਨਵੀਂ ਆਫਰ ਹੋਈ ਕੇਂਦਰ ਕੋਲੇ ਕੋਈ ਹੱਲ ਕਰਨ ਦੀ, ਦੇਖਦੇ ਹਾਂ। ਪਰ ਇੰਨਾ ਮੈਂ ਕਹਿ ਸਕਦਾ ਕਿ ਪੰਜਾਬ ਜਿਹੜਾ ਉਹ ਅੱਜ ਨਾਮ ਤਾਂ ਪਾਣੀ ਦੇ ਸੂ ਪੰਜਾਬ ਦਾ ਜਿਹੜਾ ਪੰਜ ਆਬ ਪੰਜ ਪਾਣੀਆਂ ਤੇ ਹੈ, ਪਰ ਨਾ ਸਾਡੇ ਕੋਲ ਸਿੰਚਾਈ ਵਾਲਾ ਪਾਣੀ, ਜੋ ਦਰਿਆਵਾਂ ਦਾ ਪਾਣੀ ਉਹ ਉਹ ਸਾਡਾ ਨਹਿਰਾਂ ਦਾ ਉਹ ਪਲੂਟਡ ਹੋ ਗਿਆ, ਨਾ ਸਾਡੇ ਕੋਲ ਧਰਤੀ ਵਾਲਾ ਪਾਣੀ ਹੈ। ਸੋ ਅਸੀਂ ਆਪਣਾ ਪੱਖ ਪੰਜਾਬ ਦਾ ਰੱਖਾਂਗੇ। ਮੈਂ ਕੋਈ ਨਾ ਤਾਂ ਸਰਵੇ ਕਰਾਉਣ ਵੇਲੇ ਮੈਂ ਸੀ, ਨਾ ਹੀ ਚਾਂਦੀ ਦੀ ਕਹੀ ਨਾ ਟੱਕ ਲਾਉਣ ਵੇਲੇ ਮੈਂ ਸੀ। ਮੈਂ ਤਾਂ ਇੱਕ ਨਵੰਬਰ ਨੂੰ ਇੱਕ ਡਿਬੇਟ ਰੱਖੀ ਸੀ ਕਿ ਆਜੋ ਗੱਲ ਕਰ ਲਈਏ, ਨਹੀਂ ਕਰਦੇ ਕਿਉਂਕਿ ਉੱਥੇ ਆ ਨਹੀਂ ਸਕਦੇ, ਕਿਉਂਕਿ ਇਹਨਾਂ ਕੋਲੇ ਇਹਨਾਂ ਕੋਲੇ ਆਪਦੇ ਹੀ ਬੈਗ ਜਿਹੜੇ ਨੇ ਇੰਨੇ ਭਾਰੀ ਨੇ, ਜੋ ਇਹਨਾਂ ਨੇ ਕੀਤੀਆਂ ਹੋਈਆਂ ਨੇ ਕਰਤੂਤਾਂ, ਸੋ ਉਹ ਉਹ ਲੋਕਾਂ ਦਾ ਸਾਹਮਣਾ ਨਹੀਂ ਕਰ ਸਕਦੇ, ਆਈ ਕੰਟੈਕਟ ਨਹੀਂ ਕਰ ਸਕਦੇ।
ਸੁਖਬੀਰ ਬਾਦਲ ਨੇ ਅੱਜ ਮਾਫੀ ਮੰਗੀ ਹੈ, ਕਹਿੰਦੇ ਬੇਅਦਬੀਆਂ ਦੇ ਲਈ ਕਹਿੰਦੇ ਮੈਂ ਮਾਫੀ ਜੀ।
ਸਰ, ਜਿਹੜੇ ਸਰ ਜਿਹੜੇ ਕਿ ਟੈਕਸ ਲਿੱਤੇ ਜਾ ਰਹੇ ਆ ਇੰਨੇ ਗਊਆਂ।
ਸੁਖਬੀਰ ਬਾਦਲ ਕਹਿ ਰਹੇ ਆ, ਕਹਿੰਦੇ ਬੇਅਦਬੀਆਂ ਸਾਡੀ ਸਰਕਾਰ 'ਚ ਹੋਈਆਂ, ਅਸੀਂ ਉਸ ਚੀਜ਼ ਦੇ ਲਈ ਮਾਫੀ ਮੰਗਦੇ ਹਾਂ ਅਕਾਲੀ ਬੀਜੇਪੀ ਦੇ ਵੱਲੋਂ।
ਮਾਫੀਆਂ ਗਲਤੀਆਂ ਦੀਆਂ ਹੁੰਦੀਆਂ ਨੇ, ਮਾਫੀਆਂ ਗੁਨਾਹਾਂ ਦੀ ਨਹੀਂ।